ਸਵਾਗਤ ਹੈ ਭਾਈ ਤੁਹਾਡੇ ਆਪਣੇ YouTube channel ਤੇ। ਅੱਜ ਗੱਲ ਕਰਦੇ ਹਾਂ ਮੱਝਾਂ ਦੇ ਦੁੱਧ ਵਧਾਉਣ ਦਾ ਫਾਰਮੂਲਾ ਤੁਹਾਨੂੰ ਦੱਸਾਂਗੇ। ਇਹ ਘਰੇਲੂ ਫਾਰਮੂਲਾ ਹੈ, ਆਪਾਂ ਘਰ ਦੇ ਵਿੱਚ ਹੀ ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਵਰਤੋਂ ਦੇ ਵਿੱਚ ਲੈਣੀਆਂ ਨੇ। ਜਦੋਂ ਆਪਣਾ ਡੰਗਰ ਤਾਜ਼ਾ ਸੂੰਦਾ ਹੈ, ਪਿਛਲੇ ਸੂਏ ਤੇ ਡੰਗਰ ਵੱਧ ਦੁੱਧ ਦਿੰਦਾ, ਅਗਲੇ ਸੂਏ ਜਾ ਘੱਟ ਜਾਂਦਾ ਹੈ। ਉਹਦੇ ਲਈ ਆਪਾਂ ਲੈਣੀ ਹੈ ਅੱਧਾ ਕਿਲੋ ਲੈਣੀ ਹੈ ਖੰਡ, ਜਿਹਨੂੰ ਚੀਨੀ ਵੀ ਬੋਲਦੇ ਨੇ, ਤੇ 200 ਗ੍ਰਾਮ ਲੈਣਾ ਹੈ ਨਿੰਬੂ ਦਾ ਰਸ, ਤੇ ਨਾਲ ਲੈਣਾ ਹੈ 200 ਗ੍ਰਾਮ ਸਰ੍ਹੋਂ ਦਾ ਤੇਲ, 30 ਗ੍ਰਾਮ ਲੈਣਾ ਹੈ ਲੂਣ, ਕਾਲਾ ਵੀ ਲੈ ਸਕਦੇ ਹਾਂ ਜਾਂ ਜਿਹੜਾ ਆਪਾਂ ਘਰ ਦੇ ਵਿੱਚ ਚਿੱਟਾ ਨਮਕ ਵਰਤਦੇ ਹਾਂ ਉਹ ਵੀ ਵਰਤੋਂ ਦੇ ਵਿੱਚ ਲੈ ਸਕਦੇ ਹਾਂ। ਨਾਲ ਲੈਣਾ ਹੈ 40 ਗ੍ਰਾਮ ਮਿੱਠਾ ਸੋਡਾ। ਇਹ ਜਿਹੜਾ ਵੀ ਵੀਰ ਆਪਾਂ ਵੰਡ ਪਾਉਂਦੇ ਹਾਂ ਉਹਦੇ ਵਿੱਚ ਪਾ ਦੇਣਾ। ਇਹ ਇੱਕ ਦਿਨ ਦੀ ਡੋਜ਼ ਆ। ਇਹ ਆਪਾਂ ਲਗਾਤਾਰ 3 ਦਿਨ ਫਾਰਮੂਲਾ ਕਰਨਾ ਹੈ, 3 ਦਿਨ ਤੋਂ ਵੱਧ ਜਿਹੜਾ ਵਾ ਇਹ ਫਾਰਮੂਲੇ ਦੀ ਵਰਤੋਂ ਨਹੀਂ ਕਰਨੀ। ਜੇ ਆਪਣਾ ਡੰਗਰ ਜਿਹੜਾ ਵਾ ਤੋਕੜ ਗੱਭਣ ਆ, ਫਿਰ ਜਿਹੜੀਆਂ ਬਾਕੀ ਚੀਜ਼ਾਂ ਨੇ ਉਹਨਾਂ ਦੀ ਡੋਜ਼ ਸੇਮ ਲੈ ਲੈਣੀ ਹੈ। ਜਿਹੜੀ ਖੰਡ ਆ ਉਹ ਫਿਰ ਆਪਾਂ 250 ਗ੍ਰਾਮ ਲੈ ਲੈਣੀ ਹੈ ਖੰਡ ਦੀ ਵਰਤੋਂ। ਤੇ ਨਾਲ ਜਿਹੜਾ ਆਪਾਂ ਲਿਕਵਿਡ ਦੇਣੀ ਆ, ਐਨਰਜੀ ਬੂਸਟਰ ਕੋਈ ਦੇਣਾ ਵਾ, ਉਹ ਇੱਕ ਆਉਂਦਾ ਹੈ ਸਪੀਡ ਅਪ ਆਉਂਦਾ ਹੈ ਸੱਜਣੋ। ਇਹ ਆਪਾਂ ਇੱਕ ਬੋਤਲ ਰੋਜ਼ ਦੀ ਡੰਗਰ ਨੂੰ ਦੇਣੀ ਹੈ, 3 ਦਿਨ ਲਗਾਤਾਰ ਦੇਣੀ ਆ, 5 ਤੋਂ 6 ਕਿਲੋ ਦੁੱਧ ਵਧਣ ਦੀ ਸੱਜਣੋ ਗਰੰਟੀ ਆ। ਤੇ ਜਾਂ ਫਿਰ ਆਪਣੇ ਜੇ ਸਪੀਡ ਅਪ ਨਹੀਂ ਮਿਲਦੀ ਕਿਤੋਂ, ਫਿਰ ਇੱਕ ਐਨਾ ਡੈਨਾ ਆਉਂਦੀ ਹੈ, ਮੈਨਕਾਈਂਡ ਦੀ ਆਉਂਦੀ ਹੈ, 1 ਲੀਟਰ ਦੀ ਪੈਕਿੰਗ ਆ। ਇਹ 300 ਗ੍ਰਾਮ ਡੇਲੀ ਨਾਲ ਦੇਣੀ ਹੈ ਵੰਡ ਦੇ ਵਿੱਚ ਪਾ ਕੇ। ਇਹ ਫਾਰਮੂਲਾ ਸੱਜਣੋ ਆਪਾਂ ਵੰਡ ਦੇ ਵਿੱਚ ਪਾ ਕੇ ਹੀ ਦੇਣਾ ਏ, ਕਿਉਂਕਿ ਆਪਾਂ ਮੂੰਹ ਰਾਹੀਂ ਡੰਗਰ ਨੂੰ ਨਹੀਂ ਦੇਣਾ। ਡੰਗਰ ਨੂੰ ਮੂੰਹ ਰਾਹੀਂ ਉੱਥੋਂ ਵੀ ਆ ਸਕਦਾ ਵਾ ਤੇ ਡੰਗਰ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਲਈ ਆਪਾਂ ਇਹ ਫਾਰਮੂਲਾ ਵੰਡ ਦੇ ਵਿੱਚ ਪਾ ਕੇ ਦੇਣਾ ਏ। ਬਾਕੀ ਕਈਆਂ ਵੀਰਾਂ ਨੂੰ ਇਹ ਲੱਗਦਾ ਕਿ ਅੱਧਾ ਕਿਲੋ ਖੰਡ ਡੰਗਰ ਦੇ ਲਈ ਬਹੁਤ ਜ਼ਿਆਦੀ ਹੈ। ਹੁਣ ਵੀਰੋ ਆਪਾਂ ਧਿਆਨ ਦੇ ਵਿੱਚ ਇਹ ਗੱਲ ਲਿਆਈਏ ਕਿ ਜਿਹੜਾ ਡੰਗਰ ਹੈ ਘੱਟੋ ਘੱਟ ਵੀ 35 ਤੋਂ ਲੈ ਕੇ 40 ਲੀਟਰ ਪਾਣੀ ਇੱਕ ਦਿਨ ਦਾ ਪੀ ਜਾਂਦਾ ਏ ਤੇ 25 ਤੋਂ ਲੈ ਕੇ 30 ਕਿਲੋ ਪੱਠੇ ਖਾ ਜਾਂਦਾ ਏ। ਤੇ ਹੁਣ ਮੰਨ ਲਓ ਜੇ ਆਪਾਂ 70 ਕਿਲੋ ਦੇ ਵਿੱਚ 50, ਮੰਨ ਲਓ 500 ਗ੍ਰਾਮ ਖੰਡ ਪਾਵਾਂਗੇ, ਉਹਦਾ ਤਾਂ ਕੋਈ ਮਿੱਠਾ ਨਹੀਂ ਬਣਨਾ। ਤੇ ਡੰਗਰ ਤੇ ਵਧੀਆ ਰਿਜ਼ਲਟ ਆ। ਇਹ ਫਾਰਮੂਲਾ ਉਹ ਆਪਾਂ ਜਿਹੜਾ ਘਰੇ ਵਰਤਿਆ ਹੈ, ਬਹੁਤ ਸੋਹਣੇ ਰਿਜ਼ਲਟ ਨੇ ਇਹਦੇ। ਇਹਦਾ 4 ਤੋਂ 5 ਕਿਲੋ ਦੁੱਧ ਡੰਗਰ ਦਾ ਵੱਧ ਜਾਂਦਾ ਇਸ ਨਾਲ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਕਿਸਾਨ ਵੀਰੋ ਇਸ ਫਾਰਮੂਲੇ ਦੀ ਵਰਤੋਂ ਕਰਕੇ ਆਪਦੇ ਡੰਗਰਾਂ ਦਾ ਦੁੱਧ ਵਧਾ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਐਵੇਂ ਦੀਆਂ ਵੀਡੀਓ ਵੇਖਣ ਦੇ ਲਈ। ਧੰਨਵਾਦ।